ਦਾਦੀ ਦੇ ਆਸ਼ਿਕ ਨੇ ਮ.ਰਵਾ'ਤਾ ਉਸੇ ਦਾ ਪੋਤਾ। ਜੀ ਹਾਂ, ਸੁਣ ਕੇ ਹੈਰਾਨੀ ਹੋਵੇਗੀ, ਦਾਦੀ ਦੇ ਪ੍ਰੇਮ ਸੰਬੰਧ, ਇਸੇ ਦੇ ਚਲਦਿਆਂ ਪੋਤਾ ਜਿਹੜਾ ਹੈ ਉਸ ਨੂੰ ਕਿਡਨੈਪ ਕਰ ਲਿਆ ਗਿਆ ਤੇ school ਦੇ ਵਿੱਚ ਉਸ ਦੇ ਨਾਲ ਕਾਂਡ ਕੀਤਾ ਗਿਆ। ਅੱਜ ਕੱਲ੍ਹ ਦੇ ਕਲਯੁਗੀ ਸਮੇਂ ਦੇ ਵਿੱਚ ਜਿੱਥੇ ਕਿ ਅਸੀਂ ਆਮ ਸੁਣਦੇ ਹਾਂ ਕਿ ਪਤੀ ਪਤਨੀ ਦੇ ਐਕਸਟਰਾ ਮੈਰਿਟਲ ਅਫੇਅਰ ਹੁੰਦੇ ਆ, ਉਸ ਵੇਲੇ ਪਰਿਵਾਰ ਨੂੰ, ਪੁਲਿਸ ਨੂੰ ਭਾਜੜਾਂ ਪੈ ਜਾਂਦੀ ਹੈ ਜਦੋਂ ਇੱਕ ਬੱਚੇ ਨੂੰ school ਚੋਂ ਹੀ ਅਗਵਾ ਕਰ ਲਿਆ ਜਾਂਦਾ ਹੈ ਇੱਕ ਸ਼ਖਸ ਦੇ ਵੱਲੋਂ। ਇਹ ਸ਼ਖਸ ਬੱਚੇ ਦੇ ਕੋਲ ਆਂਦਾ ਹੈ ਤੇ ਕਹਿੰਦਾ ਹੈ ਕਿ ਬਸ ਤੂੰ ਕੁਝ ਨਹੀਂ ਬੋਲਣਾ, ਜੇ ਤੂੰ ਚਿੱਲਾਏਗਾ, ਕੁਝ ਬੋਲੇਗਾ, ਸਿੱਧਾ ਤੇਰਾ ਗਲਾ ਵੱਢ ਦੇਵਾਂਗਾ, ਤੇ ਬੱਚੇ ਨੂੰ ਡਰਾ ਧਮਕਾ ਕੇ school ਚੋਂ ਲੈ ਗਿਆ। ਤੇ ਜਦੋਂ ਮਾਪਿਆਂ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਮਾਪਿਆਂ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ। ਪੁਲਿਸ ਨੂੰ ਮੌਕੇ ਤੇ ਜਾਣਕਾਰੀ ਦਿੱਤੀ ਗਈ। ਪੁਲਿਸ ਨੇ 3 ਤੋਂ 4 ਘੰਟਿਆਂ ਦੇ ਵਿੱਚ ਇਸ ਕੇਸ ਦੀ ਗੁੱਥੀ ਸੁਲਝਾ ਲਈ ਤੇ ਬਾਅਦ ਵਿੱਚ ਜਦੋਂ ਮਾਮਲਾ ਨਿਕਲ ਕੇ ਸਾਹਮਣੇ ਆਇਆ ਤਾਂ ਸਾਰੇ ਪਰਿਵਾਰ ਦੀਆਂ, ਇਲਾਕੇ ਦੀਆਂ, ਪੁਲਿਸ ਦੀਆਂ ਅੱਖਾਂ ਜਿਹੜੀਆਂ ਖੁੱਲੀਆਂ ਦੀ ਖੁੱਲੀਆਂ ਰਹਿ ਗਈਆਂ ਤੇ ਹੋਸ਼ ਸਭ ਦੇ ਉੱਡ ਗਏ ਜਦੋਂ ਪਤਾ ਚੱਲਿਆ ਦਾਦੀ ਦੇ ਹੀ ਪ੍ਰੇਮ ਸੰਬੰਧ ਚੱਲ ਰਹੇ ਸੀ। ਇਸੇ ਦੇ ਚੱਲਦੇ ਆਸ਼ਕੀ ਦੇ ਵਿੱਚ ਦਾਦੀ ਦਾ ਜਿਹੜਾ ਪ੍ਰੇਮੀ ਸੀ ਪੋਤੇ ਨੂੰ ਅਗਵਾ ਕਰਕੇ ਲੈ ਗਿਆ। ਮਾਮਲਾ moga ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਖੁਦ ਤੁਹਾਨੂੰ ਸੁਣਾਵਾਂਗੇ ਕਿ ਮਾਸੂਮ ਬੱਚੇ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿ ਕੁਝ ਉਸ ਦਾਦੀ ਦੇ ਆਸ਼ਕ ਦੇ ਵੱਲੋਂ ਬੱਚੇ ਦੇ ਨਾਲ ਕਾਂਡ ਕੀਤਾ ਗਿਆ।
School ਗਿਆ ਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹਨੇ ਉਹ ਦਿਖਾਇਆ ਦਾ ਤੇ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਮੈਡਮਾਂ ਨੂੰ ਬਈ ਮੈਂ ਤੇਰਾ ਪਾਪਾ ਲੱਗਦਾ। ਜੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ ਮੈਂ ਤੈਨੂੰ ਘਰੇ ਤੂੰ ਘਰੇ ਜਾਊਂਗਾ ਉਦੋਂ ਤੈਨੂੰ ਵੱਢ ਦੂੰਗਾ। ਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਤੈਨੂੰ ਵੱਢ ਦੂੰਗਾ। ਮੈਨੂੰ ਉਹਨੇ ਦਾ ਦਿਖਾਇਆ ਵਾ ਤੇ ਮੈਂ ਬਾਅਦ 'ਚ ਗਿਆ ਤਾਂ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਤੇ ਬਾਅਦ 'ਚ ਮੈਨੂੰ ਇੱਧਰ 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 ਲੈ ਕੇ ਗਿਆ।
School ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮਾਂ ਨੇ ਰੋਕਿਆ ਨਹੀਂ ਤੁਹਾਨੂੰ? ਉਹਨੂੰ ਮੈਡਮਾਂ ਨੇ ਰੋਕਿਆ ਨਹੀਂ?
ਔਰ ਸਰ ਨਹੀਂ ਰੋਕਿਆ।
ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਤੋਂ ਬਾਅਦ ਇੱਧਰ ਲੈ ਕੇ ਗਿਆ ਬੁੱਤਰ ਬੁੱਤਰ ਜਾ ਕੇ ਬਾਅਦ 'ਚੋਂ ਉਹ ਆਏ ਉਹਨੂੰ ਗੇੜੇ ਗੂੜੇ ਕਢਾਏ। ਉਹ ਆਉਂਦਾ, ਬਾਅਦ 'ਚੋਂ ਉਹ ਆਉਣ ਲੱਗਾ। ਬਾਅਦ 'ਚੋਂ ਉਹਨੂੰ ਪੁਲਿਸ ਦੱਸ ਗਈ ਵੀ ਉਹਦੇ ਪੁਲਿਸ ਫਿਰਦੀ ਹੈ, ਮੈਨੂੰ ਲੱਭਦੀ। ਤੇ ਬਾਅਦ 'ਚੋਂ ਆਇਆ, ਮੈਨੂੰ ਕਹਿੰਦਾ ਕੁੱਟਿਆ ਨਹੀਂ।
ਕੁੱਟਿਆ ਮਾਰਿਆ ਵੀ ਤੈਨੂੰ?
ਮੈਨੂੰ ਮੋਟਰਸਾਈਕਲ ਤੇ ਲੈ ਕੇ ਗਿਆ ਤੇ ਮੈਨੂੰ ਇੱਕ ਜਣਾ।
ਕਾਹਤੇ ਲੈ ਕੇ ਗਿਆ ਸੀ? ਕਿੰਨੇ ਜਾਣੇ ਸੀ ਉਹ? ਹਾਂ।
ਮੈਨੂੰ ਕਹਿੰਦਾ, ਮੈਨੂੰ ਆਂਹਦੇ ਕਦੋਂ ਕਦੋਂ ਅਸੀਂ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ ਜੇ ਤੂੰ ਐਂ ਕਿਹਾ ਬਈ ਮੈਨੂੰ ਆਹ ਲੈ ਕੇ ਗਿਆ ਸੀ ਬਈ ਐਂ ਕਰਕੇ।
ਮਹਿਣੇ ਪਿੰਡ ਦਾ ਬੱਚਾ ਹੈ, 13 ਸਾਲ ਉਮਰ ਹੈ ਇਹਦੀ, 6th grade ਦੇ ਵਿੱਚ ਪੜ੍ਹਦਾ ਸੀ ਸਰਕਾਰੀ school ਮਹਿਣੇ।
ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ। ਕੀ ਕੀ
ਤੇ ਇਹਨਾਂ ਦਾ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ, ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ 42 43 ਸਾਲ ਦੀ ਉਮਰ ਹੈ ਜੀ ਬੰਦੇ ਦੀ।
ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ ਤੇ ਉਹ ਅਸੀਂ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.